ਨਦਰ ਨਿਹਾਲਿਆ।
ਸੰਤ ਸੰਗ ਜਾਤਾ ਪੁਰਖ ਵਿਧਾਤਾ, ਘਟ ਘਟ ਨਦਰ ਨਿਹਾਲਿਆ।
ਘਟ ਘਟ ਨਦਰ ਨਿਹਾਲਿਆ।
ਸ਼ਰਨੀ ਆਵੈ ਸਰਬ ਸੁਖ ਪਾਵੈ, ਤਿਲ ਨਹੀਂ ਪੰਨੈ ਕਾਲਿਆ।
ਤਿਲ ਨਹੀਂ ਪੰਨੈ ਕਾਲਿਆ।
ਸ਼ਰਨੀ ਆਵੈ ਸਰਬ ਸੁਖ ਪਾਵੈ, ਤਿਲ ਨਹੀਂ ਪੰਨੈ ਕਾਲਿਆ। ਆਵੈ ਸਰਬ ਸੁਖ ਪਾਵੈ, ਸਰਬ ਸੁਖ ਪਾਵੈ, ਤਿਲ ਨਹੀਂ ਪੰਨੈ ਕਾਲਿਆ। ਸ਼ਰਨੀ ਆਵੈ, ਸ਼ਰਨੀ ਆਵੈ, ਸ਼ਰਨੀ ਆਵੈ, ਸਰਬ ਸੁਖ। ਜਿਨ ਮੇਰੇ ਪ੍ਰੀਤਮ ਪਿਆਰਿਆ, ਮਿਲ ਮੇਰੇ ਪ੍ਰੀਤਮ ਪਿਆਰਿਆ। ਸ਼ਰਨੀ ਆਵੈ, ਸ਼ਰਨੀ ਆਵੈ, ਸ਼ਰਨੀ ਆਵੈ, ਸਰਬ ਸੁਖ ਪਾਵੈ, ਜੋ ਸ਼ਰਨੀ ਆਵੈ। ਹਰ ਗੁਣ ਨਿਧ ਗਾਏ ਸਹਿਜ ਸੁਭਾਇ, ਪ੍ਰੇਮ ਮਹਾਰਸ ਮਾਤਾ।
ਪ੍ਰੇਮ ਮਹਾਰਸ ਮਾਤਾ।
ਹਰ ਗੁਣ ਨਿਧ ਗਾਏ ਸਹਿਜ ਸੁਭਾਇ, ਪ੍ਰੇਮ ਮਹਾਰਸ ਮਾਤਾ।
ਸਟਾਫ ਵਰਕਰਾਂ ਵਿੱਚ ਇਤਫਾਕ, ਖੁਸ਼ੀਆਂ ਖੇੜੇ ਦੀ ਰੋਕਾ, ਨਾਮ ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼। ਗੁਰਦੇਵ ਪਾਤਸ਼ਾਹ ਜੋ ਮਨੋਰਥ ਪੂਰਨ ਕਰਨੇ, ਹਰ ਮੈਦਾਨੇ ਫਤਿਹ ਬਖਸ਼ਣੀ। ਇਸੇ ਤਰ੍ਹਾਂ ਸਮੂਹ ਸੇਵਕਾਂ ਗੁਰੂ ਦੇ ਪਿਤਾ ਜੀਓ, ਕਾਰੋਬਾਰਾਂ ਵਿੱਚ ਤਰੱਕੀਆਂ ਦੀ ਦਾਤ ਬਖਸ਼ਣੀ, ਪਾਵਨ ਦਿਹਾੜੇ ਮਨਾਉਣ ਦਾ ਬਲ ਉਤਸ਼ਾਹ ਬਖਸ਼ਿਸ਼ ਕਰਨਾ ਜੀ। ਗੁਰੂ ਦੇ ਪਿਤਾ ਆਪ ਜੀਆਂ ਦੀਆਂ ਬਖਸ਼ੀਆਂ ਦਾਤਾਂ ਚੋਂ ਸਮੁੱਚੀ ਸੰਗਤ ਵੱਲੋਂ ਆਪ ਜੀਆਂ ਨੂੰ ਸੁੰਦਰ ਮਾਲਾ ਸਾਹਿਬ ਭੇਟ ਅੰਗੀਕਾਰ ਕਰਨੇ। ਲੋਕ ਪਰਲੋਕ ਵਿਖੇ ਸੇਵਕਾਂ ਦੇ ਬੰਦੇ ਤੱਕ ਚੋਂ ਸਮੂਹ ਸਟਾਫ ਸੇਵਕਾਂ ਵੱਲੋਂ, ਸੰਗਤ ਵੱਲੋਂ ਕੜਾਹ ਪ੍ਰਸਾਦ, ਗੁਰੂ ਕੇ ਲੰਗਰ ਸਜ ਕੇ ਹਾਜ਼ਰ ਨੇ, ਦਰ ਪ੍ਰਵਾਨ ਹੋ। ਪ੍ਰਵਾਨਿਆ ਪ੍ਰਸਾਦ ਲੰਗਰ ਸਮੂਹ ਸੰਗਤਾਂ ਦੇ ਰਸਨਾ ਲਾਇਕ ਹੋ। ਕਰੋ ਕਿਰਪਾ ਆਪਣੇ ਇਲਾਹੀ ਪੈਗਾਮ ਬਖਸ਼ੋ, ਸੰਗਤਾਂ ਨੂੰ ਨਜ਼ਰੀ ਨਜ਼ਰ ਨਿਹਾਲ ਕਰੋ। ਹੋਈਆਂ ਸੇਵਾਵਾਂ ਪ੍ਰਵਾਨ ਕਰਨੀਆਂ। ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ, ਚਿਤ ਆਵੇ ਨਾਨਕ ਨਾਮ ਚੜ੍ਹਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ Desh Duniya। Desh Duniya ਦੇ ਉੱਤੇ ਅੱਜ ਬਿਜਲੀ ਬੋਰਡ ਦੀ ਸੀਐਮਸੀ ਜਿਹੜਾ ਡਿਵੀਜ਼ਨ ਆ, ਉਸ ਨਾਲ ਜੁੜੀ ਖਬਰ ਦਿਖਾ ਰਹੇ ਹਾਂ। ਤੇ ਅੱਜ ਇੱਥੇ ਸੁਖਮਨੀ ਸਾਹਿਬ ਦੇ ਪਾਠਾਂ ਦੇ ਭੋਗ ਪਾਏ ਗਏ ਸੀ, ਜਿਸ ਦੇ ਸਬੰਧ ਦੇ ਵਿੱਚ ਜੋ ਜਾਣਕਾਰੀ ਆ ਉਹ ਜੇ ਬਲਵਿੰਦਰ ਸਿੰਘ ਜੀ ਦੇਣਗੇ। ਸਭ ਤੋਂ ਪਹਿਲਾਂ Desh Duniya ਅਦਾਰੇ ਦੇ ਵੱਲੋਂ ਵੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ। ਬਲਵਿੰਦਰ ਸਿੰਘ ਜੀ, ਅੱਜ ਦਾ ਜਿਹੜਾ ਪ੍ਰੋਗਰਾਮ ਕੀ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਸੀਐਮਸੀ ਡਿਵੀਜ਼ਨ ਬਿਜਲੀ ਬੋਰਡ ਦੇ ਸਮੂਹ ਮੁਲਾਜ਼ਮ ਸਾਥੀਆਂ ਨੇ ਤੇ ਸਰਬੱਤ ਦੇ ਭਲੇ ਲਈ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਤੇ ਮੰਡਲ ਦਫ਼ਤਰ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਉਸ ਉਪਰੰਤ ਕੀਰਤਨ ਕੀਤਾ ਗਿਆ। ਕੀਰਤਨ ਉਪਰੰਤ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਜਾ ਰਿਹਾ। ਤੇ ਇਹਦੇ ਵਿੱਚ ਅਸੀਂ ਸਮੂਹ ਸਾਡੇ ਜਿਹੜੇ ਬਿਜਲੀ ਕਾਮੇ ਨੇ, ਉਹ ਜੋ ਕੰਮ ਕਰਦੇ ਆ, ਅਸੀਂ ਉਹਨਾਂ ਦੀ ਚੰਗੀ ਸਿਹਤਯਾਬੀ ਲਈ ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕੀਤੀ ਆ ਵੀ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਰਬੱਤ ਦੇ ਭਲੇ ਲਈ।
ਆ ਗਿਆ ਸਰ, ਆ ਗਿਆ, ਬਾਹਰ ਖੜਾ ਗੱਡੀ ਕੋਲ।
ਤੇ ਜਿੰਨੀਆਂ ਵੀ ਇੱਥੇ ਸੰਗਤਾਂ ਆਈਆਂ ਸੀ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਹੁਣ ਅੱਜ ਇੱਥੇ ਆਇਆ ਸੀ?
ਅੱਜ ਸਾਡੇ ਪੂਰੇ ਸਾਡੇ ਲੁਧਿਆਣੇ ਦੇ ਤਿੰਨ ਐਸਸੀ ਸਾਹਿਬ ਆਏ ਹੋਏ ਸੀਗੇ ਤੇ ਹੋਰ ਸਾਡੇ ਲਾਗੇ ਜਿੰਨੇ ਲਾਗੇ ਲਾਗੇ ਡਿਵੀਜ਼ਨਾਂ ਦੇ ਐਸਸੀ ਸਾਹਿਬ ਵੀ ਸੀ, ਸਾਡੇ ਪ੍ਰਧਾਨ ਵੀ ਸੀ, ਸੁੰਦਰ ਨਗਰ ਤੋਂ ਵੀ ਪ੍ਰਧਾਨ ਸਾਡੇ ਆਏ ਹੋਏ ਨੇ, ਫੋਕਲ ਪੁਆਇੰਟ ਤੋਂ ਆਏ ਹੋਏ ਨੇ, ਸਾਡੇ ਸੁਖਪਾਲ ਜੀ ਵੀ ਆਏ ਹੋਏ ਨੇ ਇੱਥੇ, ਸਾਥੀ ਧਰਮਿੰਦਰ ਜੀ ਵੀ ਆਏ ਹੋਏ ਨੇ।
ਜੀ,
ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਹਰ ਸਾਲ ਦੇ ਸਾਲ ਮਹਾਰਾਜ ਦਾ ਓਟ ਆਸਰਾ ਲੈ ਕੇ ਹਰ ਸਾਲ ਦੀ ਸਾਲ ਅਸੀਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਾਂ ਤੇ ਅਸੀਂ ਇਹ ਆਸ ਕਰਦੇ ਹਾਂ ਵੀ ਸਾਡੇ ਮੁਲਾਜ਼ਮਾਂ ਦੀ ਤੰਦਰੁਸਤੀ ਵਾਸਤੇ, ਚੰਗੀ ਸਿਹਤ ਵਾਸਤੇ ਤੇ ਸਾਡੇ ਸਾਰੇ ਮੁਲਾਜ਼ਮ ਜਿਹੜੇ ਨੇ ਉਹ ਤੰਦਰੁਸਤ ਰਹਿਣ, ਕਿਉਂਕਿ ਸਾਡਾ ਜਿਹੜਾ ਕੰਮਕਾਰ ਆ ਉਹ ਇੱਦਾਂ ਦਾ ਹੀ ਹੈ। ਇਸ ਕਰਕੇ ਅਸੀਂ ਹਰ ਸਾਲ ਦੀ ਸਾਲ ਮਹਾਰਾਜ ਦਾ ਪ੍ਰਕਾਸ਼ ਕਰਵਾ ਕੇ ਓਟ ਆਸਰਾ ਲੈ ਕੇ ਇਹਨਾਂ ਦਾ ਹੀ ਸ਼ੁਕਰੀਆ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਰਛਪਾਲ ਜੀ, ਤੁਸੀਂ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ ਤੇ ਨਵੇਂ ਸਾਲ ਤੇ ਉਹਦੀ ਜੀ?
ਸੰਗਤ ਨੂੰ ਵਧਾਈ।
ਅਸੀਂ ਇਹ ਜਿਹੜਾ ਸੀਐਮਸੀ ਦਫ਼ਤਰ ਸਪੈਸ਼ਲ ਡਿਵੀਜ਼ਨ ਆ ਜਿਹੜੀ, ਉਹਦੇ ਵਿੱਚ ਹਰ ਸਾਲ ਜਿਹੜਾ ਆ ਉਹ ਪਰਮਾਤਮਾ ਦਾ ਚੜ੍ਹਦੇ ਸਾਲ ਹੀ ਓਟ ਆਸਰਾ ਲੈਣ ਦੀ ਕੋਸ਼ਿਸ਼ ਕਰਦੇ ਆ ਮੁਲਾਜ਼ਮ, ਕਿਉਂਕਿ ਜਿਹੜਾ ਅਜੋਕਾ ਸਮਾਂ ਆ ਬਹੁਤ ਚੁਣੌਤੀਆਂ ਭਰਿਆ।
ਵਰਕਲੋਡ ਬਹੁਤ ਜ਼ਿਆਦਾ ਆ, ਸਟਾਫ ਦੀ ਬਹੁਤ ਘਾਟ ਆ। ਇਸ ਕਰਕੇ ਜਿਹੜੇ ਸਮੂਹ ਸਾਥੀ ਆ ਸਾਡੇ, ਜਿੱਦਾਂ ਦਫ਼ਤਰਾਂ 'ਚ ਮੈਕਸੀਮਮ ਕੋਸ਼ਿਸ਼ ਆ, 1 ਤਰੀਕ ਨੂੰ ਸਾਡੇ ਸਿਟੀ ਸੈਂਟਰ ਡਿਵੀਜ਼ਨ ਸੀ, ਉੱਥੇ ਵੀ ਸਾਡੇ ਮੁਲਾਜ਼ਮਾਂ ਨੇ ਜਿਹੜਾ ਸੀ ਪ੍ਰਮਾਤਮਾ ਤੋਂ ਓਟ ਆਸਰਾ ਲੈਣ ਦੀ ਕੋਸ਼ਿਸ਼ ਕੀਤੀ ਆ। ਉੱਥੇ ਵੀ ਜਿਹੜਾ ਸੀ ਸੁਖਮਨੀ ਸਾਹਿਬ ਦੇ ਪਾਠ ਰਖਾਏ ਸੀ। ਉਸੇ ਲੜੀ ਵਜੋਂ ਜਿਹੜੇ ਸੀਐਮਸੀ ਵਾਲੇ ਡਿਵੀਜ਼ਨ ਸਾਡੇ ਸਾਥੀ ਹੈਗੇ ਆ, ਉਹ ਵੀ ਹਰ ਸਾਲ ਜਿਹੜੇ ਆ ਉਹ ਗੁਰੂ ਜੀ ਦਾ ਓਟ ਆਸਰਾ ਲੈਂਦੇ ਆ ਤੇ ਇਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਉਹ ਕਰਾ ਕੇ ਤੇ ਉਹਦੇ ਵਿੱਚ ਜਿਹੜੇ ਸੀ ਗੁਰੂ ਜੀ ਤੋਂ ਆਸ਼ੀਰਵਾਦ ਲਿਆ ਪ੍ਰਮਾਤਮਾ ਤੋਂ, ਔਰ ਉਸ ਦੇ ਵਿੱਚ ਅਰਦਾਸ ਦੇ ਵਿੱਚ ਕਰਮਚਾਰੀਆਂ ਬਾਰੇ, ਅਧਿਕਾਰੀਆਂ ਬਾਰੇ ਅਰਦਾਸ ਵੀ ਕੀਤੀ ਆ ਕਿ ਸਮੱਤ ਬਖਸ਼ੇ, ਬੁੱਧੀ ਬਖਸ਼ੇ ਪ੍ਰਮਾਤਮਾ, ਤਾਂ ਕਿ ਜਿਹੜੇ ਆ ਦਿਨੋਂ ਦਿਨ ਜਿਹੜੇ ਆ ਐਕਸੀਡੈਂਟ ਜਿਹੜੇ ਵੱਧ ਰਹੇ ਆ, ਉਹਨਾਂ ਦੇ ਵਿੱਚ ਖੜੋਤ ਆਵੇ, ਕੁਛ ਮਹਿਕਮੇ ਨੂੰ ਵੀ ਸਮੱਤ ਆਵੇ ਵੀ ਘੱਟੋ ਘੱਟ ਜਿਹੜੀ ਆ ਇੰਨੀ ਘੱਟ ਗਿਣਤੀ ਦੇ ਵਿੱਚ ਜਿਹੜੇ ਆ ਮੁਲਾਜ਼ਮ ਕਿੱਦਾਂ ਗੁਜ਼ਾਰਾ ਕਰ ਰਹੇ ਆ, ਉਹ ਵੀ ਮਾੜਾ ਮੋਟਾ ਕੋਈ ਇਹਦੇ ਬਾਰੇ ਜਾਗਰੂਕ ਹੋਣ। ਤੇ ਪ੍ਰਮਾਤਮਾ ਦਾ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਉਹਨਾਂ ਨੇ 2025 ਚੜ੍ਹਦਿਆਂ ਹੀ ਜਿਹੜਾ ਮੁਲਾਜ਼ਮਾਂ ਨੇ ਅਧਿਕਾਰੀਆਂ ਦੇ ਨਾਲ ਰਲ ਕੇ ਜਿਹੜਾ ਸੀ ਓਟ ਆਸਰਾ ਲਿਆ। ਉਹਦੇ ਵਿੱਚ ਸਾਡੇ ਫੋਕਲ ਪੁਆਇੰਟ ਡਿਵੀਜ਼ਨ ਤੋਂ, ਸੁੰਦਰ ਨਗਰ ਡਿਵੀਜ਼ਨ ਤੋਂ ਸਾਰੇ ਜਿਹੜੇ ਆ ਸਮੂਹਕ ਤੌਰ ਤੇ ਸਾਥੀ ਜਿਹੜੇ ਆ ਉਹ ਆ ਕੇ ਪ੍ਰਮਾਤਮਾ ਦਾ ਜਿਹੜਾ ਸ਼ੁਕਰਾਨਾ ਕਰਦੇ ਆ ਔਰ ਇਸੇ ਤਰ੍ਹਾਂ ਹੀ ਜਿਹੜੇ ਆ ਭਵਿੱਖ ਦੇ ਵਿੱਚ ਵੀ ਕਰਦੇ ਰਹਿਣਗੇ।
ਹਾਂਜੀ, ਦੀਪਕ ਕੈਮਰਾ ਚਲਾ ਰਿਹਾ ਦੱਸ ਦਈਏ, ਤੇ ਨਾਲ ਹੀ ਸੁੰਦਰ ਨਗਰ ਤੋਂ ਡਿਵੀਜ਼ਨ ਤੋਂ ਧਰਮਿੰਦਰ ਜੀ ਆਏ ਨੇ। ਧਰਮਿੰਦਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇਹਦੇ ਨਾਲ ਇਹ ਸਤੀਸ਼ ਜੀ ਨੂੰ ਵੀ ਬੇਨਤੀ ਕਰੂੰਗਾ, ਉਹ ਵੀ ਆਪਣੇ ਜਿਹੜੇ ਗੱਲ ਸਾਂਝੀ ਕਰਨ।
ਅੱਜ ਸੀਐਮਸੀ ਮੰਡਲ ਵਿਖੇ ਸਰਬੱਤ ਦੇ ਭਲੇ ਲਈ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਤੇ ਮੈਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ। ਦਰਸ਼ਨਾਂ ਲਈ ਮੈਨੂੰ ਇੱਥੇ ਸੱਦਿਆ ਗਿਆ ਸੀਗਾ। ਇਹ ਵੀ ਕਿਸੇ ਕਿਸੇ ਨੂੰ ਮੌਕਾ ਮਿਲਦਾ ਹੁੰਦਾ ਗੁਰੂ ਮਹਾਰਾਜ ਦੇ ਦਰਸ਼ਨਾਂ ਦਾ ਵੱਖ-ਵੱਖ ਥਾਵਾਂ ਤੇ ਜਾ ਕੇ। ਅੱਜ ਇਸ ਮੌਕੇ ਤੇ ਐਸਸੀ ਸੁਰਜੀਤ ਸਿੰਘ ਜੀ ਈਸਟ ਤੋਂ, ਐਸਸੀ ਸਬਰਬਨ, ਐਸਸੀ ਵੈਸਟ ਤੇ ਸਿਟੀ ਸੈਂਟਰਲ ਤੋਂ ਐਕਸੀਅਨ ਸਾਹਿਬ ਗੁਰਪ੍ਰੀਤ ਸਿੰਘ ਜੀ ਵੀ ਮਹਾਰਾਜ ਜੀ ਦੇ ਦਰਸ਼ਨਾਂ ਲਈ ਇੱਥੇ ਹਾਜ਼ਰ ਹੋਏ ਸੀਗੇ ਤੇ ਇਹ ਹਰ ਇੱਕ ਸਾਲ ਇੱਥੇ ਸੁਖਮਨੀ ਸਾਹਿਬ ਦੇ ਪਾਠ ਕਰਵਾਉਂਦੇ ਆ। ਇਸ ਸਾਲ ਅੱਜ 3 ਜਨਵਰੀ 2025 ਨੂੰ ਪਾਠ ਕਰਵਾਏ ਗਏ ਸੀਗੇ। ਸਭਨਾਂ ਦੀ ਭਲਾਈ ਲਈ, ਮਹਿਕਮੇ ਦੀ ਭਲਾਈ ਲਈ, ਇੱਥੇ ਸੀਐਮਸੀ ਡਿਵੀਜ਼ਨ ਦੇ ਵਿੱਚ ਕੰਮ ਕਰਦੇ ਸਾਰੇ ਬਿਜਲੀ ਕਾਮਿਆਂ ਲਈ ਤੇ ਸਰਬੱਤ ਦੇ ਭਲੇ ਲਈ ਇਹ ਪਾਠ ਕਰਵਾਏ ਗਏ ਨੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਸ ਮੰਤਵ ਲਈ ਇਹ ਪਾਠ ਕਰਵਾਏ ਗਏ ਨੇ, ਉਹ ਭਲੀ ਭਾਂਤ ਉਹ ਕਾਮਨਾ ਇਹਨਾਂ ਦੀ ਵਾਹਿਗੁਰੂ ਜੀ ਪ੍ਰਵਾਨ ਕਰੇ ਤੇ ਸਾਰਿਆਂ ਨੂੰ ਸੁੱਖ ਸ਼ਾਂਤੀ ਬਖਸ਼ੇ ਔਰ ਜਿਹੜੀ ਵੀ ਇੱਥੇ ਕੋਈ ਘਾਟ ਹੈਗੀ ਹੈ, ਉਹਨੂੰ ਪੂਰੀ ਕਰੇ। ਇਸ ਤੋਂ ਇਲਾਵਾ ਇੱਥੇ ਚਾਹ ਪਕੌੜੇ ਦਾ ਲੰਗਰ ਤੇ ਉਸ ਤੋਂ ਬਾਅਦ ਪ੍ਰਸਾਦੇ ਵੀ ਛਕਾਏ ਗਏ ਨੇ ਤੇ ਸਾਰੇ ਸਾਥੀਆਂ ਦਾ ਜਿਹੜੇ ਆਏ ਨੇ, ਉਹਨਾਂ ਦਾ ਮੈਂ ਆਪਣੇ ਵੱਲੋਂ ਤੇ ਸੀਐਮਸੀ ਡਿਵੀਜ਼ਨ ਵੱਲੋਂ ਤੇ ਸਾਰੇ ਸਾਥੀਆਂ ਵੱਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤੀਸ਼ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਇੱਥੋਂ ਉਚੇਚੇ ਤੌਰ ਤੇ ਆਏ ਹੋ।
ਅੱਜ ਸੀਐਮਸੀ ਮੰਡਲ ਲੁਧਿਆਣਾ ਵਿਖੇ ਗੁਰੂ ਮਹਾਰਾਜ ਦੇ ਸੁਖਮਨੀ ਸਾਹਿਬ ਦਾ ਪਾਠ ਹੋਇਆ। ਇਸ ਤੋਂ ਪਹਿਲੇ ਸਾਰੇ ਪੰਜਾਬ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋਏ ਤੇ ਉਹਨਾਂ ਦੇ ਗੁਰੂ ਮਹਾਰਾਜ ਦੇ ਰੰਗ ਦੇ ਵਿੱਚ ਸਾਰਾ ਪੰਜਾਬ ਜਿਹੜਾ ਰੰਗਿਆ ਗਿਆ ਤੇ ਉਹਨਾਂ ਦੀਆਂ ਸ਼ਹਾਦਤਾਂ ਨੂੰ ਯਾਦ ਕੀਤਾ ਗਿਆ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਗੁਰਪੁਰਬ ਦੇ ਉੱਤੇ ਤੇ ਇੱਥੇ ਉਹਨਾਂ ਦੀ ਯਾਦ ਦੇ ਵਿੱਚ ਤੇ ਨਵੇਂ ਸਾਲ ਦੀ ਨਵੀਂ ਆਸ ਤੇ ਨਵੀਂ ਕਿਰਨ ਦੇ ਨਾਲ ਸੀਐਮਸੀ ਮੰਡਲ ਵਿਖੇ ਸਮੁੱਚੇ ਕਰਮਚਾਰੀ ਤੇ ਅਧਿਕਾਰੀਆਂ ਨੂੰ ਵੱਲੋਂ ਮਿਲ ਕੇ ਹਰ ਸਾਲ ਦੀ ਤਰ੍ਹਾਂ ਅੱਜ ਵੀ ਇੱਥੇ ਗੁਰੂ ਮਹਾਰਾਜ ਦਾ ਸੁਖਮਨੀ ਸਾਹਿਬ ਦਾ ਪਾਠ, ਉਪਰੰਤ ਭੋਗ, ਉਸ ਤੋਂ ਬਾਅਦ ਕੀਰਤਨ ਦਰਬਾਰ ਤੇ ਫਿਰ ਜਿਹੜਾ ਲੰਗਰ ਅਜੇ ਵੀ ਸੰਗਤਾਂ ਛਕ ਰਹੀਆਂ ਨੇ। ਔਰ ਇਸ ਗੱਲ ਲਈ ਕਿ ਸਰਬੱਤ ਦਾ ਭਲਾ ਹੋਵੇ ਔਰ ਸਾਰੀ ਦੁਨੀਆ ਦੇ ਵਿੱਚ ਸੁਖ ਸ਼ਾਂਤੀ ਹੋਵੇ, ਤੰਦਰੁਸਤੀ ਹੋਵੇ ਔਰ ਕਿਸੇ ਵੀ ਜੀਵ ਨੂੰ ਕਿਸੇ ਵੀ ਢੰਗ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਜਿੱਥੇ ਸਮੂਹ ਕਰਮਚਾਰੀਆਂ ਵੱਲੋਂ ਇਹ ਜਿਹੜੇ ਸੁਖਮਨੀ ਸਾਹਿਬ ਦੇ ਪਾਠ ਹੋਏ ਨੇ, ਉਹਦੇ ਵਿੱਚ ਸਮੁੱਚੇ ਜਗਤ ਵਾਸਤੇ ਇਹ ਅਰਦਾਸ, ਬੇਨਤੀ, ਪ੍ਰਾਰਥਨਾ ਹੁੰਦੀ ਹੈ ਕਿ ਸਾਰੇ ਸੰਸਾਰ ਦਾ ਭਲਾ ਹੋਵੇ, ਤਾਂ ਜੋ ਕੋਈ ਨਾ ਕੋਈ ਜਰੀਆ ਬਣ ਕੇ ਇਸ ਦਫ਼ਤਰ ਦੇ ਵਿੱਚ ਸਮੁੱਚੇ ਕਰਮਚਾਰੀਆਂ ਵੱਲੋਂ ਜੋ ਲਗਾਤਾਰ ਇਹ ਪਰੰਪਰਾ ਨੂੰ, ਇਹ ਗੁਰੂ ਮਹਾਰਾਜ ਨੂੰ ਯਾਦ ਕਰਨ ਦੀ ਜੋ ਰੀਤੀ ਰਿਵਾਜ ਹੈ, ਰਸਮ ਹੈ, ਇਹ ਜਿਹੜੇ ਸਾਡੇ ਸਾਥੀ ਹਰ ਸਾਲ ਕਰਦੇ ਨੇ ਤੇ ਸਾਨੂੰ ਵੀ, ਅਸੀਂ ਵੀ ਸਮੁੱਚੇ ਤੌਰ ਤੇ, ਵਿਸ਼ੇਸ਼ ਤੌਰ ਤੇ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਅਸੀਂ ਜਿਹੜੀ ਹੈ ਯੂਨੀਅਨ ਵੱਲੋਂ ਵੱਡੇ ਜਿਹੜਾ ਸਰਕਲਾਂ ਦੇ ਅਹੁਦੇਦਾਰਾਂ ਨੂੰ ਬੁਲਾਇਆ ਗਿਆ ਸੀ। ਉੱਥੇ ਅਫਸਰ ਸਾਹਿਬਾਨ ਵੀ ਵੱਡੀ ਗਿਣਤੀ ਵਿੱਚ ਆਏ ਸੀ ਔਰ ਅਸੀਂ ਇਸ ਪਾਵਨ ਪਵਿੱਤਰ ਦਿਨ ਦੇ ਉੱਤੇ ਪ੍ਰਾਰਥਨਾ ਕਰਦੇ ਹਾਂ ਗੁਰੂ ਮਹਾਰਾਜ ਅੱਗੇ, ਅਕਾਲ ਪੁਰਖ ਅੱਗੇ ਕਿ ਸਾਰੀ ਦੁਨੀਆ ਦਾ ਭਲਾ ਕਰਨਾ ਔਰ ਸੁੱਖ ਸ਼ਾਂਤੀ ਵਰਸਾਉਣਾ, ਕਿਸੇ ਵੀ ਜੀਵ ਨੂੰ ਕਿਸੇ ਢੰਗ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਬਹੁਤ ਬਹੁਤ ਧੰਨਵਾਦ।
ਦਾਨ ਬਹਾਦਰ ਜੀ ਸਮੇਤ ਸਮੁੱਚੇ ਮੁਲਾਜ਼ਮਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਵੀ ਸਾਨੂੰ ਇਹਨਾਂ ਨੇ ਇੱਥੇ ਬੁਲਾਇਆ। ਅਮਨਦੀਪ ਜੀ, ਸਾਰਿਆਂ ਦਾ ਧੰਨਵਾਦ ਕਰਦੇ ਹੋ ਜਿੰਨੇ ਵੀ ਇੱਥੇ ਆਏ ਨੇ ਸਾਰੇ।
ਅੱਜ ਸੀਐਮਸੀ ਡਿਵੀਜ਼ਨ ਵਿੱਚ ਸੁਖਮਨੀ ਸਾਹਿਬ ਦੇ ਪਾਠ ਤੇ ਪਹੁੰਚੇ ਸਾਡੇ ਅਫਸਰ ਸਾਹਿਬਾਨ ਤੇ ਵੱਖ-ਵੱਖ ਦਫ਼ਤਰਾਂ ਦੇ ਵਿੱਚ ਪਹੁੰਚੇ ਅਹੁਦੇਦਾਰਾਂ ਦਾ ਅਸੀਂ ਸਾਡੇ ਦਫ਼ਤਰ ਪਾਠ ਤੇ ਪਹੁੰਚਣ ਲਈ ਬਹੁਤ-ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਧੰਨਵਾਦ।
ਬਾਕੀ ਦਿਖਾ ਦਿੰਦੇ ਆ ਫੇਰ ਇੱਕ ਵਾਰੀ ਲੰਗਰ ਆ ਜਿਹੜਾ ਉਹ ਬਣ ਰਿਹਾ, ਅਜੇ ਵੀ ਬਹੁਤ ਜ਼ਿਆਦਾ ਜਿਹੜੀ ਸੰਗਤ ਆ ਤੇ ਮੁਲਾਜ਼ਮ ਛਕ ਚੁੱਕੇ ਨੇ ਲੰਗਰ।
ਹਰਪ੍ਰੀਤ ਨੂੰ ਵੀ ਦੇ ਦਿਓ ਟਾਈਮ।
ਤੇ ਇਸ ਵਕਤ ਜਿਹੜਾ ਲੰਗਰ ਆ ਉਹ ਬਣ ਰਿਹਾ, ਚਾਹ ਦਾ ਅਲੱਗ ਲੰਗਰ ਆ ਤੇ ਰੋਟੀ ਲੰਗਰ ਪ੍ਰਸ਼ਾਦਾ ਜਿਹੜਾ ਦੂਸਰਾ ਅਲੱਗ ਆ, ਦੂਸਰੀ ਸਾਈਡ ਵਰਤਾਇਆ ਜਾ ਰਿਹਾ।
ਗੁਰੂ ਕਾ ਲੰਗਰ ਵਰਤ ਰਿਹਾ ਵਾ।
ਸੋ ਦੁਬਾਰਾ ਫੇਰ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ, ਇਸ ਪਵਿੱਤਰ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ ਤੇ ਕਿਸੇ ਨਾ ਕਿਸੇ ਹੋਰ ਗੱਲਬਾਤ ਨੂੰ ਲੈ ਕੇ ਫੇਰ ਜੁੜਾਂਗੇ। ਧੰਨਵਾਦ।